ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਰਦੀਆਂ ਚੱਲ ਰਹੀਆਂ ਨੇ, ਵਿਆਹ ਸ਼ਾਦੀਆਂ ਬਹੁਤ ਜ਼ਿਆਦਾ ਆਉਣੀਆਂ ਤੇ ਹਰੇਕ ਭੈਣਾਂ ਕਹਿੰਦੀਆਂ ਵੀ ਸਾਡੇ ਚਿਹਰੇ ਤੇ ਗਲੋ ਹੋਵੇ, ਤੇ ਉਹਦੇ ਵਾਸਤੇ ਅੱਜ ਤੁਹਾਨੂੰ ਆਪਾਂ ਨਾ ਬਹੁਤ ਹੀ ਸਿੰਪਲ ਤਰੀਕਾ ਦੱਸਦੇ ਆਂ ਵੀ ਆਪਣੇ ਚਿਹਰੇ ਤੇ ਨਾ ਗਲੋ ਕਿਵੇਂ ਲਿਆਉਣੀ ਆ। ਚਲੋ ਜੀ, ਉਹਦੇ ਵਾਸਤੇ ਆਪਾਂ ਨੇ ਕੀ ਕਰਿਆ ਨਾ, ਇੱਧਰ ਆਪਾਂ ਨੇ ਕੌਲੀ ਦੇ ਵਿੱਚ ਨਾ ਐਲੋਵੇਰਾ ਨਾ ਇਸ ਤਰ੍ਹਾਂ ਜੈਲ ਕੱਢ ਕੇ ਰੱਖ ਲਈ ਹੈ ਤੇ ਆਪਣੇ ਕੋਲ ਹੈਗੇ ਨੇ ਦੋ ਚੁਕੰਦਰ, ਤੇ ਆਪਾਂ ਨੇ ਨਾ ਇੱਕ ਚੁਕੰਦਰ ਦਾ ਨਾ ਇਸ ਤਰੀਕੇ ਨਾਲ ਨਾ ਪੀਸ ਕੱਟ ਕੇ ਨਾ ਇਹਨੂੰ ਗ੍ਰਾਈਂਡ ਕਰ ਲੈਣਾ, ਇਹਦਾ ਆਪਾਂ ਨੇ ਕੱਢਣਾ ਜੂਸ। ਦੇਖੋ ਜੀ, ਇਹ ਨਾ ਆਪਣੇ ਚਿਹਰੇ ਵਾਸਤੇ ਨਾ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ। ਇਹਦਾ ਤੁਸੀਂ ਸਲਾਦ ਵੀ ਖਾ ਸਕਦੇ ਆ। ਦੇਖੋ, ਇਸ ਤਰ੍ਹਾਂ ਨਾ ਇਹਦੇ ਮੋਟੇ-ਮੋਟੇ ਜਿਹੇ ਪੀਸ ਕੱਟ ਲੈਣੇ ਆ। ਚੁਕੰਦਰ ਦਾ ਨਾ ਇਸ ਤਰੀਕੇ ਨਾਲ ਨਾ ਜੂਸ ਕੱਢ ਲਿਆ ਹੈ ਤੇ ਆਪਾਂ ਨੇ ਐਲੋਵੇਰਾ ਵੀ ਲੱਤੀ, ਆਪਣੇ ਘਰੇ ਬੂਟਾ ਲੱਗਿਆ ਹੋਇਆ ਹੈ। ਐਲੋਵੇਰਾ ਆਪਾਂ ਨੇ ਘਰ ਤੇ ਹੀ ਤਿਆਰ ਕਰੀ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ 4-5 ਚਮਚੇ ਨਾ ਵਿੱਚੋਂ ਨਾ ਐਲੋਵੇਰਾ ਜੈਲ ਕੱਢ ਲਈ ਹੈ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਜਿਵੇਂ ਆਪਣੇ ਫੇਸ ਤੇ ਨਾ ਵਾਲ ਆਉਣੇ ਲੱਗ ਜਾਂਦੇ ਨਾ, ਫੇਸ ਤੇ ਸਾਰੇ ਫੇਸ ਆਪਣਾ ਵਾਲਾਂ ਨਾਲ ਭਰ ਜਾਂਦਾ ਨਾ, ਉਹਦੇ ਵਾਸਤੇ ਵੀ ਨਾ ਇਹ ਟ੍ਰਿਕ ਬਹੁਤ ਵਧੀਆ, ਜ਼ਰੂਰ ਮੇਰੀਆਂ ਭੈਣਾਂ ਵਰਤਣ। ਚਲੋ ਜੀ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਆਪਾਂ ਨੇ ਚੀਜ਼ਾਂ ਪਾਉਣੀਆਂ। ਇਹਨੂੰ ਆਪਾਂ ਰੱਖ ਦਿੰਦੇ ਇੱਕ ਪਾਸੇ। ਦੇਖੋ ਜੀ, ਇਹ ਹੈਗਾ ਆਪਣੇ ਕੋਲ ਹੈਗਾ ਇਹ ਗੁਲਾਬ ਜਲ। ਇਹਦੇ ਨਾਲ ਆਪਾਂ ਨਾ ਕੀ ਕਰਨਾ ਨਾ, ਦੋ ਚਮਚੇ ਪਾਉਣੇ ਆ। ਇਹ ਸਰਦੀਆਂ ਸਰਦੀਆਂ ਨਾ ਤੁਸੀਂ ਨਾ ਘਰ ਦੇ ਵਿੱਚ ਨਾ ਇਹ ਕਰੀਮ ਬਣਾ ਕੇ ਨਾਈਟ ਵੇਲੇ ਨਾ ਆਪਣੇ ਫੇਸ ਤੇ ਜ਼ਰੂਰ ਲਗਾਇਓ ਤੇ ਤੁਹਾਡਾ ਫੇਸ ਨਾ ਐ ਸਾਫ਼ ਹੋ ਜਾਣਾ। ਚਾਹੇ ਤੁਹਾਡੇ ਫੇਸ ਤੇ ਜਿੰਨੀ ਮਰਜ਼ੀ ਛਾਈਆਂ ਹੋਣਗੀਆਂ, ਚਾਹੇ ਤੁਹਾਡੇ ਜਿੰਨੇ ਮਰਜ਼ੀ ਵਾਲ ਹੋਣਗੇ ਫੇਸ ਤੇ, ਸਾਰਾ ਮੂੰਹ ਐ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਦੇਖੋ ਜੀ, ਤੁਹਾਨੂੰ ਬਿਊਟੀ ਪਾਰਲਰ ਜਾਣ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਨੇ ਇਹਦੇ ਵਿੱਚ ਪਾ ਲਿਆ, ਇਹਦੇ ਵਿੱਚ ਆਪਾਂ ਨੇ ਨਾ ਹੁਣ ਇੱਕ ਚਮਚਾ ਪਾ ਲੈਣਾ ਹੈ ਐਲੋਵੇਰਾ ਜੈਲ ਦਾ। ਜੇ ਤਾਂ ਤੁਸੀਂ ਘੱਟ ਸਮੇਂ ਲਈ ਬਣਾਉਣੀ ਆ, ਫਿਰ ਤਾਂ ਤੁਸੀਂ ਜਿਹੜਾ ਤੁਹਾਡੇ ਘਰ ਦੇ ਵਿੱਚ ਐਲੋਵੇਰਾ ਲੱਗਿਆ ਹੋਇਆ, ਉਹਦੀ ਉਹ ਜੈਲ ਕੱਢ ਕੇ ਪਾ ਸਕਦੇ। ਜਿਵੇਂ ਹੁਣ ਬਾਜ਼ਾਰ ਦੇ ਵਿੱਚ ਐਲੋਵੇਰਾ ਮਿਲਦਾ ਹੈ, ਉਹ ਤੁਸੀਂ ਵਰਤ ਸਕਦੇ ਆ। ਹੁਣ ਤੁਸੀਂ ਕੀ ਕਰਨਾ, ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰੇ ਤੇ ਬਾਅਦ ਨਾ ਤੁਸੀਂ ਇਹਨੂੰ ਕੰਚ ਦੀ ਡੱਬੀ ਦੇ ਵਿੱਚ ਪਾ ਕੇ ਨਾ ਰੱਖ ਸਕਦੇ ਆ। ਰੋਜ਼ ਸ਼ਾਮ ਨੂੰ ਨਾ ਡੇਲੀ ਲਾਇਆ ਕਰੋ। ਦੇਖੋ, ਤੁਹਾਡੇ ਨਾ ਚਿਹਰੇ ਤੇ ਇੰਨੀ ਜ਼ਿਆਦਾ ਗਲੋ ਆਉਣ ਲੱਗ ਜਾਂਦੀ ਹੈ ਨਾ। ਦੇਖੋ ਜੀ, ਚੁਕੰਦਰ ਦਾ ਫਾਇਦੇ ਬਹੁਤ ਨੇ।
ਜਿਹੜਾ ਐਲੋਵੇਰਾ ਜੈਲ ਹੁੰਦੀ ਹੈ ਨਾ, ਤੁਹਾਡੇ ਨਾ ਚਿਹਰੇ ਤੇ ਇੰਨਾ ਜ਼ਿਆਦਾ ਨਿਖਾਰ ਆ ਜਾਂਦਾ ਨਾ। ਜਿਵੇਂ ਹੁਣ ਸਰਦੀਆਂ ਦੇ ਸੀਜ਼ਨ ਚੱਲ ਰਹੇ ਨੇ, ਵਿਆਹ ਸ਼ਾਦੀਆਂ ਆਉਣੀਆਂ, ਪਾਰਟੀਆਂ ਆਉਣੀਆਂ, ਫਿਰ ਭੈਣਾਂ ਨੂੰ ਪਹਿਲਾਂ ਟੈਨਸ਼ਨ ਹੋ ਜਾਂਦੀ ਹੈ ਵੀ ਚਲੋ ਵੀ ਆਪਾਂ ਬਿਊਟੀ ਪਾਰਲਰ ਚੱਲੀਏ, ਉੱਥੇ ਆਪਾਂ ਮਹਿੰਗੀਆਂ ਮਹਿੰਗੀਆਂ ਬਲੀਚਾਂ ਕਰਾਉਂਦੇ ਆ। ਦੇਖੋ ਜੀ, ਥੋੜ੍ਹਾ ਜਿਹਾ ਚਿਰ ਅਸਰ ਰਹਿੰਦਾ ਹੈ, ਉਸ ਤੇ ਮਗਰੋਂ ਫੇਸ ਆਪਣਾ ਇਸ ਤਰ੍ਹਾਂ ਹੀ ਫੇਰ ਹੋ ਜਾਂਦਾ ਹੈ। ਇਸ ਕਰਕੇ ਨਾ ਤੁਸੀਂ ਨਾ ਮਹਿੰਗੀਆਂ ਮਹਿੰਗੀਆਂ ਫੇਸ਼ੀਅਲ ਤੇ ਬਚੋ ਤੇ ਘਰ ਦੇ ਵਿੱਚ ਨਾ ਇਸ ਤਰੀਕੇ ਨਾਲ ਕਰੀਮ ਬਣਾ ਕੇ ਰੱਖੋ, ਡੇਲੀ ਸ਼ਾਮ ਨੂੰ ਲਾਓ, ਦੇਖੀ ਤੁਹਾਡਾ ਚਿਹਰਾ ਨਾ ਐ ਟਮਾਟਰ ਵਰਗਾ ਲਾਲ ਹੋ ਜਾਣਾ, ਨਾਲੇ ਸਾਫ਼ ਹੋ ਲਈਏ। ਦੇਖੋ, ਹੁਣ ਆਪਾਂ ਨੇ ਕੰਚ ਦੀ ਡੱਬੀ 'ਚ ਪਾ ਲੈਣੀ ਆ। ਮੈਂ ਤਾਂ ਸ਼ਾਮ ਵੇਲੇ ਨਾ ਡੇਲੀ ਇਸ ਤਰੀਕੇ ਨਾਲ ਨਾ ਆਪਣੇ ਫੇਸ ਤੇ ਲਾਉਣੀ ਆ, ਬਿਲਕੁਲ ਵੀ ਮੇਰੇ ਛਾਈਆਂ ਨਹੀਂ ਹੈਗੀਆਂ, ਫੇਸ ਮੇਰਾ ਐ ਸਾਫ਼ ਰਹਿੰਦਾ ਏ। ਦੇਖੋ ਜੀ, ਸਰਦੀ ਦੇ ਦਿਨਾਂ ਦੇ ਵਿੱਚ ਨਾ ਜਿਵੇਂ ਆਪਣੇ ਨਾ ਹਾਰਮੋਨ ਦੀ ਘਾਟ ਪੈ ਜਾਂਦੀ ਨਾ, ਵੀ ਆਪਣੇ ਮੂੰਹ ਤੇ ਵਾਲ ਆਉਣ ਲੱਗ ਜਾਂਦੇ, ਉਹ ਫਿਰ ਦੇਖਣ ਨੂੰ ਵੀ ਵਧੀਆ ਨਹੀਂ ਲੱਗਦੇ ਹੈਗੇ। ਤੁਸੀਂ ਸਰਦੀਆਂ ਸਰਦੀਆਂ ਨਾ ਇੱਕ ਗਲਾਸ ਨਾ ਚੁਕੰਦਰ ਦੇ ਜੂਸ ਦਾ ਜ਼ਰੂਰ ਪੀਆ ਕਰੋ। ਜੇ ਤੁਸੀਂ ਮਿਕਸ ਕਰਕੇ ਪੀ ਸਕਦੇ ਆ, ਵਿੱਚ ਚੁਕੰਦਰ ਦਾ ਜੂਸ ਹੋ ਗਿਆ, ਵਿੱਚ ਗਾਜਰ ਦਾ ਜੂਸ ਹੋ ਗਿਆ, ਵਿੱਚ ਕਿੰਨੂ ਪਾ ਲਓ, ਇੱਕ ਡੇਲੀ ਗਲਾਸ ਜ਼ਰੂਰ ਪੀਣਾ ਚਾਹੀਦਾ। ਦੇਖੋ ਜੀ, ਐਂ ਨਹੀਂ ਹੈਗਾ ਵੀ ਆਪਾਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਫੇਸ ਤੇ ਲਾਈ ਜਾਉਂਗੇ, ਜਿਹੜੀ ਘਾਟ ਵਾਧ ਆਪਣੇ ਅੰਦਰ ਹੈ ਨਾ, ਫਿਰ ਉਹ ਤਾਂ ਜਿਵੇਂ ਹੁਣ ਆਪਾਂ ਨੇ ਜੂਸ ਹੈ ਉਹੀ ਪੂਰੀ ਕਰੂਗਾ। ਉਹਦੇ ਕਰਕੇ ਆਪਣੇ ਛਾਈਆਂ ਪੈ ਜਾਂਦੀਆਂ, ਅੱਖਾਂ ਦੇ ਜਿਹੜੇ ਕਾਲੇ ਘੇਰੇ ਆ, ਉਹ ਜਿੰਨੀਆਂ ਆਪਾਂ ਮਹਿੰਗੀਆਂ ਕਰੀਮਾਂ ਲਾਈ ਜਾਉਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਇਸ ਕਰਕੇ ਨਾ ਥੋੜ੍ਹਾ ਜਿਹਾ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰੋ ਤੇ ਸਲਾਦ ਵੀ ਵੱਧ ਤੋਂ ਵੱਧ ਖਾਇਆ ਕਰੋ। ਜਿਵੇਂ ਆਪਣੇ ਵਾਲ ਵੀ ਝੜਨ ਲੱਗ ਜਾਂਦੇ ਆ, ਇਹ ਸਾਰੀਆਂ ਆਪਣੇ ਨਾ ਹਾਰਮੋਨ ਦੀ ਕਮੀ ਦੇ ਨਾਲ ਇਹ ਸਾਰੀਆਂ ਬਿਮਾਰੀਆਂ ਪੈਦਾ ਹੋਈਆਂ ਪਈਆਂ ਏ। ਹੁਣ ਆਪਾਂ ਫੇਸ ਤੇ ਤਾਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਈ ਜਾਂਦੇ ਆ, ਆਪਾਂ ਅੰਦਰ ਤਾਂ ਦੇਖਦੇ ਨਹੀਂ ਹੈਗੇ ਵੀ ਆਪਣੇ ਸਰੀਰ ਦੇ ਵਿੱਚ ਕੀ ਘਾਟ ਵਾਧ ਹੈ। ਹੁਣ ਕੋਈ ਵੀ ਕੰਪਨੀ ਵਾਲੀ ਆਉਂਦੀ ਹੈ, ਕਰੀਮ ਆਉਂਦੀ, ਆਪਾਂ ਜਦੇ ਕਹਿ ਦਿੰਦੇ ਵੀ ਆਹ ਆਪਣੇ ਵਾਸਤੇ ਬਹੁਤ ਵਧੀਆ। ਦੇਖੋ ਜੀ, ਮਹਿੰਗੀਆਂ ਮਹਿੰਗੀਆਂ ਕਰੀਮਾਂ ਬਿਲਕੁਲ ਨਾ ਵਰਤੋ, ਉਹਦੇ ਕਰਕੇ ਨਾ ਆਪਣਾ ਫੇਸ ਨਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। ਇਸ ਕਰਕੇ ਨਾ ਤੁਸੀਂ ਨਾ ਘਰ ਦੇ ਵਿੱਚ ਨਾ ਇਹ ਕਰੀਮ ਬਣਾ ਕੇ ਜ਼ਰੂਰ ਦੇਖਿਓ, ਇਹਦਾ ਇੰਨਾ ਫਾਇਦਾ ਹੋਊਗਾ ਨਾ, ਤੇ ਮੇਰੀਆਂ ਭੈਣਾਂ ਨਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਗੀਆਂ। ਐਂ ਤਾਂ ਹੈ ਨਹੀਂ ਕਿ ਵੀ 2 ਦਿਨ ਚ ਲਾਏ ਤੇ ਫਰਕ ਪੈ ਜਾਊਗਾ, ਫੇਰ ਵੀ ਇਹਨੂੰ 15-20 ਦਿਨ ਨਾ ਤੁਸੀਂ ਰੋਜ਼ ਇਸਤੇਮਾਲ ਕਰਿਓ ਰਾਤ ਨੂੰ ਪੈਣ ਲੱਗੇ, ਤੇ ਤੁਹਾਡਾ ਫੇਸ ਨਾ ਇੰਨਾ ਜ਼ਿਆਦਾ ਚਮਕ ਜਾਣਾ ਜਿਵੇਂ ਨਾ ਸੋਨਾ ਚਮਕਦਾ ਹੁੰਦਾ। ਇਹਨੂੰ ਬਣਾਉਣ ਦੇ ਵਿੱਚ ਤਾਂ ਕੋਈ ਇੰਨਾ ਆਇਆ ਨਹੀਂ ਹੈਗਾ ਵੀ ਤੁਹਾਡਾ ਬਹੁਤਾ ਜ਼ਿਆਦਾ ਖਰਚਾ ਹੀ ਆਇਆ, ਸਾਰੀਆਂ ਚੀਜ਼ਾਂ ਹੀ ਆਪਾਂ ਨੂੰ ਮਿਲ ਜਾਂਦੀਆਂ, ਹਰੇਕ ਘਰ ਦੇ ਵਿੱਚ ਤਾਂ ਹੁੰਦੀਆਂ ਹੀ ਆ ਇਹ। ਇਸ ਤਰੀਕੇ ਨਾਲ ਤੁਸੀਂ ਇਹ ਕਰੀਮ ਬਣਾ ਕੇ ਨਾ ਜ਼ਰੂਰ ਦੇਖਿਓ। ਮੈਂ ਕਿਹਾ ਚੱਲ ਮੈਂ ਵੀ ਤਾਂ ਲਾਉਣੀ ਹੁੰਦੀ ਹਾਂ ਸਰਦੀਆਂ ਸਰਦੀਆਂ, ਤੇ ਮੇਰੇ ਤਾਂ ਫੇਸ ਬਹੁਤ ਵਧੀਆ ਗਲੋ ਦਿੰਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਇਹ ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਤਾਂ। ਦੇਖੋ ਐਲੋਵੇਰਾ ਜੈਲ, ਦੇਖੋ ਇਹਨੂੰ ਤੁਸੀਂ ਐ ਚੰਗੀ ਤਰ੍ਹਾਂ ਮਿਕਸ ਕਰਨਾ। ਦੇਖੋ ਜੀ, ਮੈਂ ਤਾਂ ਕਰੀਮ ਬਣਾ ਕੇ ਰੱਖ ਲਈ ਆ, ਮੈਂ ਤਾਂ ਡੇਲੀ ਸ਼ਾਮ ਨੂੰ ਜ਼ਰੂਰ ਲਾਉਣੀ ਆ ਤੇ ਇਹਦੇ ਨਾਲ ਫੇਸ ਆਪਣਾ ਬਹੁਤ ਵਧੀਆ ਰਹਿੰਦਾ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ ਹੁਣ ਖੁਸ਼ਕ ਖੁਸ਼ਕ ਜਿਹੀ ਹਵਾ ਨਹੀਂ ਚੱਲਦੀ ਹੈਗੀ, ਉਹਦੇ ਕਰਕੇ ਫੇਸ ਆਪਣਾ ਖੁਸ਼ਕ ਖੁਸ਼ਕ ਜਿਹਾ ਰਹਿੰਦਾ ਹੈ। ਉਹਦੇ ਕਰਕੇ ਨਾ ਇਹ ਆਪਣੀ ਜਿਹੜੀ ਸਕਿਨ ਹੈ ਉਹ ਵੀ ਐਨ ਨਰਮ ਰਹੂਗੀ ਤੇ ਗਲੋ ਕਰੂਗੀ। ਤੁਹਾਨੂੰ ਵੀ ਕੋਈ ਪੁੱਛੂਗਾ ਵੀ ਤੁਸੀਂ ਕਿਹੜੀ ਕੰਪਨੀ ਦੀ ਕਰੀਮ ਲਾਉਨੇ ਆ। ਦੇਖੋ ਜੀ, ਇਹ ਕੋਈ ਘੱਟ ਖਰਚੇ ਦੇ ਵਿੱਚ ਆਪਾਂ ਨੇ ਕਰੀਮ ਤਿਆਰ ਕਰੀ ਆ। ਚਲੋ ਜੀ, ਇਹ ਚਲੋ ਜੀ, ਤੁਸੀਂ ਵੀ ਸੋਚਦੇ ਹੋਣੇ ਆ ਵੀ ਭੈਣ ਅੱਜ ਟੇਚੀ ਲੈ ਕੇ ਕਿੱਥੇ ਨੂੰ ਚੱਲੀ ਆ, ਉਹ ਵੀ ਛੋਟੀ ਜਿਹੀ ਟੇਚੀ ਆ। ਦੇਖੋ ਜੀ, ਉੱਪਰ ਹੈਂਡਲ ਬਹੁਤ ਸੋਹਣਾ ਲੱਗਿਆ ਹੋਇਆ ਹੈ। ਦੇਖੋ ਜੀ, ਤੁਸੀਂ ਦੱਸੋ ਵੀ ਇਹ ਟੇਚੀ ਹੈ ਕਿ ਇਹਦੇ ਵਿੱਚੋਂ ਵੀ ਕੀ ਨਿਕਲਦਾ ਹੈ। ਦੇਖੋ ਜੀ, ਇਹ ਮੈਨੂੰ ਤਾਂ ਬਹੁਤ ਹੀ ਸੋਹਣੀ ਟੇਚੀ ਲੱਗੀ ਹੈ। ਜਦੋਂ ਸਾਡੇ ਕੱਲ੍ਹ ਦੇਣ ਆਏ ਨਾ, ਤੇ ਮੈਂ ਹੈਰਾਨ ਰਹਿ ਗਈ, ਮੈਂ ਕਿਹਾ ਵੀ ਇਹ ਟੇਚੀ ਦੇਣ ਆਏ ਆ ਵੀ ਕੀ ਦੇਣ ਆਏ ਆ। ਉਸ ਤੇ ਮਗਰੋਂ ਸਾਨੂੰ ਫੇਰ ਬਾਅਦ ਚੋਂ ਪਤਾ ਲੱਗਿਆ ਵੀ ਇਹ ਤਾਂ ਵਿਆਹ ਦਾ ਡੱਬਾ ਆਇਆ ਸਪੈਸ਼ਲ ਦਾ। ਤੇ ਇੱਧਰ ਟੇਚੀ ਦਾ ਵੀ ਹੈਗਾ ਗ੍ਰੀਨ ਰੰਗ ਤੇ ਉੱਪਰ ਬਹੁਤ ਸੋਹਣਾ ਰੁਮਾਲ ਬੰਨ੍ਹਿਆ ਹੋਇਆ, ਸੁਨੀਲ ਦਾ ਹੀ ਹੈਗਾ ਰੁਮਾਲ। ਚਲੋ ਜੀ, ਆਪਾਂ ਹੁਣ ਤੁਹਾਨੂੰ ਖੋਲ੍ਹ ਕੇ ਦਿਖਾਉਨੇ ਆ। ਤੇ ਦੇਖੋ ਕਿੰਨੀਆਂ ਵਧੀਆ ਨਾ ਇਸ ਤਰ੍ਹਾਂ ਡਸੀਆਂ ਲੱਗੀਆਂ ਹੋਈਆਂ ਤੇ ਉੱਪਰ ਕਿਨਾਰੇ ਦੇ ਲੱਗੇ ਹੋਏ ਨੇ ਮੋਤੀ। ਤੇ ਮੈਂ ਤਾਂ ਬਿਲਕੁਲ ਨਹੀਂ ਇਹ ਤੇ ਪੋਟਲੀ ਸਿੱਟਣੀ ਹੈ ਨਹੀਂ, ਇਹਨੂੰ ਨਾ ਮੈਂ ਪੂਰਾ ਐਨ ਸੰਭਾਲ ਕੇ ਰੱਖੂੰਗੀ। ਦੇਖੋ ਜੀ, ਇਹਦੇ ਵਿੱਚ ਨਾ ਜਦੋਂ ਵੀ ਵਿਆਹ ਹੁੰਦਾ ਨਾ, ਪਹਿਲਾਂ ਸ਼ਗਨਾਂ ਦੇ ਨਾਲ ਕਾਰਡ ਦਿੰਨੇ ਆ, ਮੂੰਹ ਮਿੱਠਾ ਕਰਨ ਵਾਸਤੇ ਨਾ ਮਠਿਆਈ ਦਿੰਨੇ ਆ। ਦੇਖੋ, ਇਸ ਤਰ੍ਹਾਂ ਡੱਬੇ ਦੇ ਵਿੱਚ ਨਾ ਮਠਿਆਈ ਹੈ, ਇਹਦੇ ਵਿੱਚ ਹੈਗੀਆਂ ਨੇ ਮਿੱਠੀਆਂ ਪਕੌੜੀਆਂ ਨੇ, ਇਹ ਹੈਗੇ ਨੇ ਮੋਤੀਚੂਰ ਦੇ ਲੱਡੂ ਨੇ, ਇੱਧਰ ਹੈਗੇ ਨੇ ਖੁਰਮੇ ਨੇ ਇਹ। ਦੇਖੋ ਜੀ, ਮਠਿਆਈ ਬਹੁਤ ਵਧੀਆ ਮਠਿਆਈ ਹੈ। ਇਹ ਤਾਂ ਸਾਰੇ ਨਾ ਮਠਿਆਈ ਖੁਸ਼ ਹੋ ਕੇ ਖਾਂਦੇ ਨੇ। ਇਹ ਸਪੈਸ਼ਲ ਵਿਆਹ ਸ਼ਾਦੀਆਂ ਦੇ ਵਿੱਚ ਨਾ ਜਦੋਂ ਭੱਠੀ ਚੜ੍ਹਦੀ ਆ ਨਾ, ਪਹਿਲਾਂ ਬਣਾਈ ਜਾਂਦੀ ਆ। ਮਿੱਠੇ ਖੁਰਮੇ ਹੁੰਨੇ ਆ, ਪਕੌੜੀਆਂ ਹੁੰਦੀਆਂ, ਲੱਡੂ ਹੁੰਨੇ ਆ। ਚਲੋ ਜੀ, ਹੁਣ ਵਾਰੀ ਆਉਂਦੀ ਹੈ ਟੇਚੀ ਖੋਲ੍ਹਣ ਦੀ ਤੇ ਦੇਖਦੇ ਆ ਟੇਚੀ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਸਪੈਸ਼ਲ ਚੀਜ਼ਾਂ ਨਿਕਲਦੀਆਂ। ਖੋਲ੍ਹਦੇ ਆ, ਵਿੱਚੋਂ ਦੇਖਦੇ ਆ ਵੀ ਕਿਹੜੀਆਂ ਕਿਹੜੀਆਂ ਆਈਟਮਾਂ ਨਿਕਲਦੀਆਂ ਐ। ਵਾਓ, ਦੇਖੋ ਜੀ, ਉੱਪਰ ਹੈਗਾ ਇਹ ਏਕਮਕਾਰ ਵਾਹਿਆ ਹੋਇਆ ਤੇ ਮੂਹਰੇ ਲੱਗਿਆ ਹੋਇਆ ਇਹ ਵਿਆਹ ਵਾਲਾ ਕਾਰਡ। ਸਮਾਨ ਭੇਜਿਆ ਤੇ ਸਮਾਨ ਹੈਗਾ ਬਹੁਤ ਵਧੀਆ। ਚਲੋ ਜੀ, ਆਪਾਂ ਤੁਹਾਨੂੰ ਵੀ ਬਹੁਤ ਚਿਰ ਦਾ ਇੰਤਜ਼ਾਰ ਹੋਣਾ ਵੀ ਭੈਣ ਕਿਉਂ ਨਹੀਂ ਦਿਖਾ ਰਹੀ ਹੈਗੀ। ਚਲੋ ਜੀ, ਤੁਸੀਂ ਵੀ ਦੇਖੋ, ਤੁਸੀਂ ਵੀ ਦੇਖੋ, ਉੱਪਰ ਏਕਮਕਾਰ ਤੇ ਵਿਆਹ ਵਾਲਾ ਕਾਰਡ ਤੇ ਆਪਣੇ ਵਾਸਤੇ ਖਾਣ ਪੀਣ ਦਾ ਸਮਾਨ ਹੈ ਤੇ ਇਸ ਤਰੀਕੇ ਨਾਲ ਪੈਕਿੰਗ ਕੀਤੀ ਹੋਈ ਆ ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਨੇ ਆ। ਦੇਖੋ ਜੀ, ਇਹ ਹੈਗਾ ਖਾਣ ਪੀਣ ਦਾ ਸਮਾਨ ਹੈ, ਪੂਰੀ ਐਨ ਪੈਕਿੰਗ ਕੀਤੀ ਹੋਈ ਆ। ਇਹ ਤਾਂ ਖੁੱਲਦਾ ਵੀ ਨਹੀਂ ਹੈਗਾ। ਦੇਖੋ ਜੀ, ਇਹਦੇ ਵਿੱਚੋਂ ਨਿਕਲੀ ਆ, ਇਹ ਆਈਟਮ ਨਿਕਲੀ ਆ ਇਹ ਵਾਸਤੇ ਸਮਾਨ। ਤੇ ਆਪਾਂ ਇੱਧਰ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਨੇ ਆ। ਦੇਖੋ ਜੀ, ਹਰੇਕ ਡੱਬੇ ਦੇ ਵਿੱਚ ਨਾ ਨਵੀਂ ਨਵੀਂ ਆਈਟਮ ਆ। ਦੇਖੋ, ਇੱਕ ਹੈਗੀ ਆ, ਆਹ ਮਠਿਆਈ ਆ।
ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ ਨਾ, ਇਹਦੇ ਵਿੱਚ ਹੈਗੀ ਆ ਗੁੜ ਵਾਲੀ ਹੈਗੀ ਆ ਗੱਚਕ। ਕਿੰਨੀ ਸੋਹਣੀਆਂ ਨੇ ਝੌਂਪੜੀਆਂ ਜੀਆਂ, ਤੇ ਉੱਪਰ ਦੇਖੋ ਕਿੰਨੇ ਵਧੀਆ ਨੇ ਮੋਤੀ ਲਾਏ ਹੋਏ ਆ। ਤੇ ਇਹ ਹੈਗਾ ਫੁੰਦਾ। ਅੱਛਾ, ਇਹਦੇ ਵਿੱਚ ਵੀ ਡੱਬਾ ਡੱਬਾ ਏ। ਇਹਦੇ ਵਿੱਚ ਕਿਹੜੀ ਆਈਟਮ ਹੈ? ਆਈਟਮਾਂ ਹੀ ਨਵੀਆਂ ਨਵੀਆਂ ਨੇ। ਦੇਖਾਂ ਤਾਂ ਖਾ ਕੇ ਵੀ। ਬੱਲੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੇਸਟੀ ਹੈ ਤਾਂ। ਨਮਕੀਨ ਚੀਜ਼ਾਂ ਨੇ ਇਹ। ਇਹ ਕਿਹੜੀ ਚੀਜ਼ ਹੋਈ? ਇਹ ਤਿਲਾਂ ਵਾਲੇ ਹੈਗੇ ਨੇ ਬਿਸਕੁਟ। ਇਹ ਵੀ ਨਵੀਂ ਡਿਸ਼ ਹੈ ਕੋਈ। ਦੇਖੋ ਜੀ, ਇਹ ਆਇਆ ਤਾਂ ਆਪਾਂ ਨੂੰ ਵਿਆਹ ਵਾਲੇ ਘਰ ਤੇ ਡੱਬਾ। ਦੇਖੋ ਕਿੰਨੀਆਂ ਜ਼ਿਆਦਾ ਆਈਟਮਾਂ ਤੀਆਂ ਤੇ ਬਹੁਤ ਵਧੀਆ ਲੱਗਿਆ ਮੈਨੂੰ ਡੱਬਾ। ਤੁਸੀਂ ਵੀ ਕਰੋ ਜੀ ਮੂੰਹ ਮਿੱਠਾ। ਚਲੋ ਜੀ, ਇੱਧਰ ਆਇਆ ਹੋਇਆ ਵਿਆਹ ਦਾ ਕਾਰਡ। ਹਲੇ ਤਾਂ ਵਿਆਹ ਨੂੰ ਟਾਈਮ ਹੈ, ਜਿੱਦਣ ਜਾਵਾਂਗੇ ਨਾ ਫਿਰ ਤੁਹਾਨੂੰ ਵਿਆਹ ਤੇ ਮਿਲਾਂਗੇ। ਹੁਣ ਇਹਨੂੰ ਆਪਾਂ ਨਾ ਇਸ ਤਰੀਕੇ ਨਾਲ ਬੰਦੇ ਰੱਖਦੇ ਆਂ। ਤਰੀਕੇ ਦਾ ਨਾ ਸਰਪ੍ਰਾਈਜ਼ ਸਮਝੋ। ਹਲੇ ਤਾਂ ਮੈਂ ਕੱਪੜੇ ਖਰੀਦਣ ਜਾਣਾ, ਉਸ ਤੇ ਮਗਰੋਂ ਫੇਰ ਵਿਆਹ ਦੀਆਂ ਤਿਆਰੀਆਂ ਹੋਣੀਆਂ, ਫੇਰ ਤੁਹਾਨੂੰ ਨਾ ਸਾਰਾ ਵਿਆਹ ਦਿਖਾਵਾਂਗੇ। ਚਲੋ ਜੀ, ਇਹ ਮਠਿਆਈ ਤੀ ਤੇ ਮੈਨੂੰ ਬਹੁਤ ਵਧੀਆ, ਸਾਰੀ ਮਠਿਆਈ ਨਾ ਬਹੁਤ ਜ਼ਿਆਦਾ ਟੇਸਟੀ ਆ। ਤੇ ਹੁਣ ਆਪਾਂ ਨਾ ਇਹਨਾਂ ਨੂੰ ਨਾ ਬੰਦ ਕਰਕੇ ਰੱਖ ਦਿੰਦੇ ਆ। ਇਹ ਆਇਆ ਤਾਂ ਆਪਾਂ ਨੂੰ ਵਿਆਹ ਦਾ ਕਾਰਡ ਤੇ ਉਹਦੇ ਨਾਲ ਆਈ ਤੀ ਮਠਿਆਈ। ਚਲੋ ਜੀ, ਇਹ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।